ਕੁੜੀਆਂ ਵੱਲੋਂ ਸਾਉਣ ਮਹੀਨੇ ਬਹੁਤ ਹੀ ਧੂਮ ਧਾਮ ਅਤੇ ਉਤਸ਼ਾਹ ਨਾਲ ਮਨਾਇਆ ਜਾਣ ਵਾਲਾ ਤੀਆਂ ਦਾ ਤਿਉਹਾਰ ਨਹੀਂ ਬਲਕਿ ਧੀਆਂ ਦਾ ਤਿਉਹਾਰ ਹੈ। ਮਾਲੇਰਕੋਟਲਾ ਦੇ ਪਿੰਡ ਬਨਪੌਰਾ ਵਿਖੇ ਤੀਆਂ ਦਾ ਤਿਉਹਾਰ ਬੜੀ ਧੂਮਧਾਮ ਨਾਲ ਮਨਾਇਆ ਗਿਆ। ਇਸ ਮੌਕੇ ਅਲੋਪ ਹੋ ਰਹੇ ਪੁਰਾਤਨ ਵਿਰਸੇ ਨੂੰ ਪੇਸ਼ ਕਰਦੀਆਂ ਮੁਟਿਆਰਾਂ ਦਾ ਗਿੱਧਾ ਤੇ ਲੋਕ ਬੋਲੀਆਂ ਵੇਖਣਯੋਗ ਸੀ। ਵੇਖੋ ਬਲਵਿੰਦਰ ਸਿੰਘ ਭੁੱਲਰ ਦੀ ਵਿਸ਼ੇਸ਼ ਰਿਪੋਰਟ।
ਕਿਸੇ ਦੀ ਸੱਸ ਨੂੰ ਨਾ ਨਿੰਦੋ ਵੀ ਮਾਂ, ਕਿਸੇ ਦੀ ਸੱਸ ਨੂੰ ਨਾ ਨਿੰਦੋ ਵੀ ਮਾਂ, ਕਿਸੇ ਦੀ। ਸੋਚ ਸੋਚ ਭੁੱਲੀ ਬੱਲੀਏ, ਸੋਚਾਂ ਹੁੰਦੀਆਂ ਤਾਂ। ਨੀ ਕੁੜੀਓ ਮੇਰਾ ਦਾਜ ਦੇਖ ਲੋ, ਨੀ ਕੁੜੀਓ ਮੇਰਾ ਦਾਜ ਦੇਖ ਲੋ, ਸੋਹਣਾ ਖੇਸ ਰਚਾਇਆ, ਨੀ ਸੋਹਣਾ ਵਰ ਬਾਬਲ ਨੇ ਦਿੱਤਾ, ਬੱਲੇ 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 ਬੱਲੇ। ਸੋਹਣਾ ਵਰ ਬਾਬਲ ਨੇ ਦਿੱਤਾ, ਗਹਿਣਿਆਂ ਛੱਬਰ ਲਾਇਆ, ਸੋਹਣਾ ਚੰਨ ਮਾਹੀ, ਨੀ ਮੈਂ ਆਪ ਵੇਖ ਕੇ ਆਈ, ਸੋਹਣਾ ਚੰਨ ਮਾਹੀ, ਨੀ ਮੈਂ ਆਪ ਵੇਖ ਕੇ ਆਈ, ਸੋਹਣਾ ਚੰਨ ਮਾਹੀ, ਨੀ ਮੈਂ ਆਪ ਵੇਖ ਕੇ ਆਈ। ਸੋਹਣੇ ਲੰਮੀ ਬਾਂਹ ਕਰੀ,
ਮੇਰੀ ਸੱਸ ਬੜੀ।
ਨੱਚ ਗਿੱਧੇ ਵਿੱਚ ਤੂੰ ਨੀ ਬੋਲੀ ਮੈਂ ਪਾਵਾਂ, ਨੱਚ ਗਿੱਧੇ ਵਿੱਚ ਤੂੰ ਨੀ ਬੋਲੀ ਮੈਂ ਪਾਵਾਂ, ਨੱਚ ਗਿੱਧੇ ਵਿੱਚ ਤੂੰ। ਸਾਉਣ ਮਹੀਨਾ ਚੜ੍ਹੇ ਮੇਲੀਆਂ ਲਿਸ਼ਕੇ ਜੋਰੋ ਜੋਰ, ਨੀ ਦਿਨ ਤੀਆਂ ਦੇ ਆਏ, ਪੀਂਘਾਂ ਲੈਣ ਹੁਲਾਰੇ ਜ਼ੋਰ, ਨੀ ਦਿਨ ਤੀਆਂ ਦੇ ਆਏ, ਪੀਂਘਾਂ ਲੈਣ ਹੁਲਾਰੇ ਜ਼ੋਰ। ਮੇਰੀ ਸੱਸ ਬੜੀ ਕਪੱਤੀ, ਮੈਨੂੰ ਪਾਉਣ ਨਾ ਦੇਵੇ ਜੁੱਤੀ, ਮੇਰੀ ਸੱਸ ਬੜੀ ਕਪੱਤੀ, ਮੈਨੂੰ ਪਾਉਣ ਨਾ ਦੇਵੇ ਜੁੱਤੀ, ਮੈਂ ਵੀ ਜੁੱਤੀ ਪਾਉਣੀ ਆ। ਮੁੰਡਿਆ ਰਾਜੀ ਰਹਿ ਜਾ, ਗੁੱਸੇ ਤੇਰੀ ਮੈਂ ਖੜਕਾਉਣੀ ਆ। ਮੁੰਡਿਆ ਰਾਜੀ ਰਹਿ ਜਾ, ਗੁੱਸੇ ਤੇਰੀ ਮੈਂ ਖੜਕਾਉਣੀ ਆ। ਮਾਣ ਪੁਰਾਣਾ ਟੁੱਟੀ ਮੰਜੀ, ਬਾਣ ਪੁਰਾਣਾ, ਪਹਿਲਾ ਹੀ ਪੈਰ ਧਰਿਆ ਨੀ ਮਾਂ ਮੇਰੇ ਇੱਥੇ, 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 ਇੱਥੇ ਸੂਆਂ ਲੜਿਆ ਨੀ ਮਾਂ ਮੇਰੇ ਇੱਥੇ, ਇੱਥੇ ਸੂਆਂ ਲੜਿਆ ਨੀ ਮਾਂ ਮੇਰੇ ਇੱਥੇ, ਇੱਥੇ ਸੂਆਂ ਲੜਿਆ ਨੀ ਮਾਂ ਮੇਰੇ ਇੱਥੇ।
ਦੀ ਡੋਰ ਮੇਰਾ ਮਾਹੀ ਗੜਵਾ, ਨੀ ਮੈਂ ਗੜਵੇ ਦੀ ਡੋਰ ਮੇਰਾ ਮਾਹੀ ਗੜਵਾ, ਨੀ ਮੈਂ ਗੜਵੇ ਦੀ ਡੋਰ ਮੇਰਾ ਮਾਹੀ ਗੜ।
ਦਾਵਾਂ ਵੇ ਤੈਂ ਤਾਂ ਮੈਨੂੰ, ਤੈਂ ਤਾਂ ਮੈਨੂੰ ਮਨੋਂ ਭੁਲਾਤਾ, ਮੈਂ ਨਾ ਮਨੋਂ ਭੁਲਾਵਾਂ ਵੀਰਾ ਮਨ ਮੱਤਿਆ, ਸਹੁੰ ਝੂਠੀ ਨਾ ਖਾਵਾਂ ਵੀਰਾ ਮਨ ਮੱਤਿਆ, ਸਹੁੰ ਝੂਠੀ ਨਾ ਖਾਵਾਂ ਵੀਰਾ। ਭੇਜੀ ਮਾਏ ਵੱਡੇ ਵੀਰ ਨੂੰ, ਚੰਦ ਚੜ੍ਹ ਗਿਆ ਤੀਆਂ ਦੇ ਦਿਨ ਨੇੜੇ, ਜੀ ਮਾਏ ਵੱਡੇ ਵੀਰ।
ਕਿਉਂ ਕਰਦੀ ਵੀਰ ਨਾ ਕੀ ਮਣ ਆਈਆਂ ਤੇਰੇ ਵੀ ਪਾਈਆਂ ਬਾਝੋਂ ਕੀ ਚਾਨਣ ਵਾਜ।
ਦੀ ਸੱਸ ਬੜੀ ਸੁਨੱਖੀ, ਮੈਨੂੰ ਪਾਉਣ ਵੀ ਦਿੰਦੀ ਜੁੱਤੀ, ਨਾਲੇ ਆਪ ਵੀ ਪਾਉਂਦੀ ਆ। ਮੇਰੀ ਸੱਸ ਸਹੇਲੀਆਂ ਵਰਗੀ, ਬੜਾ ਮੋਹ ਜਤਾਉਂਦੀ ਆ। ਮੇਰੀ ਸੱਸ ਸਹੇਲੀਆਂ ਵਰਗੀ, ਬੜਾ ਮੋਹ ਜਤਾਉਂਦੀ ਆ। ਮੇਰੀ ਸੱਸ ਸਹੇਲੀਆਂ ਵਰਗੀ, ਬੜਾ ਮੋਹ ਜਤਾਉਂਦੀ ਆ।
ਹਾਂ ਪੁੱਤਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਕੁਲਵੀਰ ਕੌਰ ਹੈ ਜੀ।
ਪਿੰਡ?
ਮੇਰਾ ਪਿੰਡ ਭੁੱਲਰ ਹੈ ਤੇ ਇਹ ਬਨਭੌਰਾ ਪਿੰਡ ਦੇ ਵਿੱਚ ਤੀਆਂ ਲੱਗੀਆਂ ਹੋਈਆਂ ਨੇ, ਅਸੀਂ ਇੱਥੇ ਤੀਆਂ ਦੇਖਣ ਆਏ ਹੋਏ ਹਾਂ।
ਅੱਛਾ, ਅੱਛਾ।
ਹਾਂਜੀ।
ਇਹ ਕਿੰਨੇ ਦਿਨ ਤੋਂ ਚੱਲ ਰਿਹਾ ਮਨੋਰੰਜਨ?
ਇਹ ਕਈ ਦਿਨਾਂ ਤੋਂ ਚੱਲ ਰਿਹਾ ਹੈ ਤੇ ਪਰ ਅੱਜ ਅਸੀਂ ਅੱਜ ਹੀ ਆਏ ਹਾਂ।
ਅੱਛਾ, ਤੁਹਾਨੂੰ ਮੌਕਾ ਅੱਜ ਪਹਿਲੀ ਵਾਰੀ ਮਿਲਿਆ?
ਹਾਂਜੀ, ਹਾਂਜੀ, ਤੀਆਂ ਵੇਖਣ ਦਾ ਮੌਕਾ।
ਅੱਛਾ, ਕੀ ਮਹਿਸੂਸ ਕਰ ਰਹੇ ਹੋ?
ਬਹੁਤ ਵਧੀਆ ਮਹਿਸੂਸ ਹੋ ਰਿਹਾ ਜੀ। ਜਿਹੜੀਆਂ ਕੁੜੀਆਂ ਦੀਆਂ ਅੰਦਰਲੀਆਂ ਫੀਲਿੰਗਸ ਨੇ, ਇੱਥੇ ਕੱਢਣ ਦਾ ਮੌਕਾ ਮਿਲਦਾ ਬੋਲੀਆਂ ਦੇ ਰਾਹੀਂ ਤੇ ਕੌਨਫੀਡੈਂਸ ਹੁੰਦਾ, ਜਿਵੇਂ ਨਵੇਂ ਬੱਚਿਆਂ ਦੇ ਵਿੱਚ ਕੌਨਫੀਡੈਂਸ ਆਉਂਦਾ ਜੀ। ਇਹਦੇ ਨਾਲ, ਬੋਲੀਆਂ ਵਗੈਰਾ ਪਾਉਣ ਨਾਲ, ਨੱਚਣ ਨਾਲ।
ਅੱਛਾ, ਤੁਹਾਡੀਆਂ ਸਹੇਲੀਆਂ ਮਿਲੀਆਂ ਨੇ ਇੱਥੇ ਫਿਰ ਹੁਣ?
ਨਹੀਂ ਜੀ, ਮੇਰਾ ਸਹੁਰੇ ਪਿੰਡ ਹੈ ਇੱਥੇ, ਮੈਂ ਸਹੁਰੇ ਪਿੰਡ ਚ ਆਈ ਹਾਂ।
ਅੱਛਾ।
ਹਾਂਜੀ।
ਹਾਂਜੀ, ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਸਰਬਜੀਤ ਹੈ ਜੀ।
ਕਿਹੜਾ ਪਿੰਡ ਹੈ ਤੁਹਾਡਾ?
ਬਨਭੌਰਾ।
ਅੱਛਾ, ਇਹ ਪਿੰਡ ਦਾ ਕੋਈ ਖਾਸੀਅਤ ਵੀ ਹੈਗੀ ਹੈ ਜੀ ਕੋਈ ਪਿੰਡ ਦੀ?
ਹਾਂਜੀ, ਹਾਂਜੀ, ਇਹ ਨਾ ਆਪਣੇ ਧਰਮਿੰਦਰ ਦਾ ਸਹੁਰਿਆਂ ਦਾ ਪਿੰਡ ਆ, ਸਨੀ ਦਿਓਲ ਦੇ ਨਾਨਕਿਆਂ ਦਾ ਪਿੰਡ ਆ।
ਓਕੇ, ਕਿੱਡਾ ਕੁ ਵੱਡਾ ਪਿੰਡ ਹੈ ਜੀ ਇਹ?
ਇਹ ਕਾਫੀ ਵੱਡਾ ਪਿੰਡ ਆ, 5000 ਦੀ ਆਬਾਦੀ ਹੈ ਇਹਦੇ ਵਿੱਚ।
ਅੱਛਾ, ਇਹ ਤੀਆਂ ਕਦ ਤੋਂ ਲੱਗਣੀਆਂ ਸ਼ੁਰੂ ਹੋਈਆਂ ਨੇ ਜੀ?
ਇਹ 3 ਸਾਲ ਹੋ ਗਏ ਤੀਆਂ ਲੱਗੇ, ਤੀਜਾ ਸਾਲ ਹੈ ਇਸ ਸਾਲ।
ਅੱਛਾ।
ਹਾਂਜੀ।
ਕਿੰਨਾ ਇਕੱਠ ਹੋ ਜਾਂਦਾ ਜੀ?
ਕਾਫੀ ਜ਼ਿਆਦਾ ਇਕੱਠ ਹੁੰਦਾ, ਅਜੇ ਤਾਂ ਥੋੜੇ ਕੱਲ੍ਹ ਸ਼ੁਰੂ ਕੀਤੀਆਂ ਨੇ, ਥੋੜਾ ਘੱਟ ਹੁੰਦਾ, ਜਿਉਂ ਜਿਉਂ ਅੱਗੇ ਅੱਗੇ ਦਿਨ ਚੱਲੀ ਜਾਂਦੇ ਨੇ, ਵਧੀ ਜਾਂਦਾ ਇਕੱਠ।
ਇਹ ਦੇਖਣ ਚ ਆਇਆ ਵੀ ਬੱਚਿਆਂ ਦੀ ਬੜੀ ਰੌਣਕ ਹੈ ਇੱਥੇ, ਬੱਚਿਆਂ ਬਾਰੇ ਤੁਸੀਂ ਕੀ ਕਹੋਗੇ?
ਬੱਚਿਆਂ ਦਾ ਮਨੋਰੰਜਨ ਹੋ ਜਾਂਦਾ ਤੇ ਇਹਨਾਂ ਨੂੰ ਨੱਚਣ ਟੱਪਣ ਦਾ ਮੌਕਾ ਮਿਲ ਜਾਂਦਾ, ਇਹਨਾਂ ਦੇ ਦਿਲ ਖੁੱਲ ਜਾਂਦੇ ਨੇਗੇ। ਇਹਨਾਂ ਨੂੰ ਮੌਕਾ ਬਹੁਤ ਮਸਾਂ ਮਿਲਦਾ, ਔਖਾ ਮਿਲਦਾ। ਇਹ ਤਾਂ ਸਕੂਲਾਂ ਨੂੰ ਬੈਗ ਧਰ ਕੇ ਘਰੇ ਹੋਮਵਰਕ ਕਰਕੇ ਜਦੀ ਸਿੱਧਾ ਉਰੇ ਆਉਂਦੀਆਂ ਨੇਗੀਆਂ ਕੁੜੀਆਂ।
ਅੱਛਾ, ਇਹ ਇਕੱਲਾ ਨੱਚਣ ਟੱਪਣ ਦਾ ਹੀ ਮਾਹੌਲ ਹੈ ਜੀ ਜਾਂ ਗੱਲਾਂ ਬਾਤਾਂ ਵੀ ਕਰਦੇ ਖੁੱਲ੍ਹ ਕੇ?
ਗੱਲਾਂ ਬਾਤਾਂ ਦਾ ਵੀ ਮਾਹੌਲ, ਨਾਲ ਤਾਂ ਬਜ਼ੁਰਗ ਮਿਲਦੀਆਂ ਨੇ ਆਪਸ ਵਿੱਚ ਹੀ, ਨਾਲੇ ਕੁੜੀਆਂ ਮਿਲਦੀਆਂ ਨੇ। ਕਾਫੀ ਭੁੱਲਰਾਂ ਤੋਂ ਵੀ ਆਏ ਹੋਏ ਨੇ ਆਪਣੇ ਉਰੇ ਤੇ ਆਪਣੇ ਬਨਭੌਰੇ ਪਿੰਡ ਦੀਆਂ ਕੁੜੀਆਂ ਵੀ ਆਈਆਂ ਹੋਈਆਂ ਨੇ।
ਇਹ ਕਿੰਨੇ ਦਿਨ ਦਾ ਪ੍ਰੋਗਰਾਮ ਹੈ ਜੀ?
15 ਅਗਸਤ ਤੱਕ, ਬੱਲੋ ਪਾਵਾਂਗੇ 15 ਅਗਸਤ ਨੂੰ।
ਅੱਛਾ, ਇਹ ਕਦੋਂ ਸ਼ੁਰੂ ਹੋਇਆ ਸੀ?
ਇਹ 7 ਤਰੀਕ ਨੂੰ ਸ਼ੁਰੂ ਹੋਇਆ ਸੀ।
ਠੀਕ ਹੈ, ਹੁਣ ਇਹ 15 ਅਗਸਤ ਨੂੰ ਸਮਾਪਤ ਹੋਊਗਾ?
ਹਾਂਜੀ, ਬੱਲੋ ਪਾਉਣੀ ਉਸ ਤੋਂ।
ਠੀਕ ਹੈ, ਇਹਦੇ ਵਿੱਚ ਕੋਈ ਹੋਰ ਕੋਈ ਪ੍ਰੋਗਰਾਮ ਤੁਸੀਂ ਪੇਸ਼ ਕਰਨਾ ਹੋਵੇ ਨਾਲ?
ਬੱਚੇ ਹੀ ਕਰਨਗੇ, ਬੱਚਿਆਂ ਨੂੰ ਸਟੇਜ ਦੇ ਉੱਤੇ ਇਹਨਾਂ ਨੂੰ ਮੌਕਾ ਦੇਵਾਂਗੇ ਨੱਚਣ ਟੱਪਣ ਦਾ। ਹਾਂਜੀ, ਸਾਡੇ ਪਿੰਡ ਤੋਂ ਸਰਬਜੀਤ। ਇਹ ਤੀਆਂ ਲਵਾਉਣ ਦਾ ਜਿਹੜਾ ਵਧੀਆ ਮੌਕਾ ਇਹ ਇਹਨਾਂ ਬੀਬੀਆਂ ਨੇ ਕੀਤਾ, ਰਣਜੀਤ ਕੌਰ ਨੇ, ਮਨਜੀਤ ਕੌਰ ਨੇ, ਅਮਰਜੀਤ ਕੌਰ ਨੇ ਤੇ ਕੁਲਵਿੰਦਰ ਕੌਰ ਨੇ।
ਅੱਛਾ, ਅੱਛਾ।
ਇਹਨਾਂ ਨੇ ਸਾਰੀਆਂ ਨੇ ਮੂਹਰੇ ਹੋ ਕੇ ਇਹ ਸਾਰਾ ਕੁਝ ਕੀਤਾ। ਪਹਿਲੇ ਸਾਲ ਇਹਨਾਂ ਨੇ ਤੀਆਂ ਲਾਈਆਂ ਸੀ, ਮੈਂ ਤਾਂ ਇਹਨਾਂ ਦੇ ਬਾਅਦ ਚ ਵਿੱਚ ਆ ਕੇ ਰਲੀ ਆਂ।
ਅੱਛਾ ਜੀ।
ਇਹਨਾਂ ਦੇ ਨਾਲ ਇਹਨਾਂ ਨੂੰ ਬਸ ਸਪੋਰਟ ਕਰ ਰਹੀ ਹਾਂ ਨਾਲ।
ਠੀਕ ਹੈ।